ਤੁਸੀਂ ਵੀ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਤੋਂ ਡਰਦੇ ਹੋ? ਕੀ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਕਦੇ ਅਮੀਰ ਨਹੀਂ ਬਣ ਸਕੋਗੇ? ਪਰ ਕੀ ਤੁਸੀਂ ਜਾਣਦੇ ਹੋ, ਤੁਹਾਡੇ ਅੰਦਰਲੇ ਡਰ ਹੀ ਤੁਹਾਨੂੰ ਪਿੱਛੇ ਧੱਕ ਰਹੇ ਹਨ? ਹਾਂ, ਸਹੀ ਸੁਣਿਆ। 5 ਡਰ ਜੋ ਤੁਹਾਨੂੰ ਗਰੀਬੀ ਵਿੱਚ ਫਸਾਈ ਰੱਖਦੇ ਹਨ। ਨਾਕਾਮੀ ਤੋਂ ਡਰਨਾ। ਕੀ ਤੁਸੀਂ ਵੀ ਇਸ ਡਰ ਵਿੱਚ ਜੀ ਰਹੇ ਹੋ? ਬਦਲਾਅ ਤੋਂ ਘਬਰਾਉਂਦੇ ਹੋ? ਲੋਕਾਂ ਦੀਆਂ ਗੱਲਾਂ ਤੁਹਾਨੂੰ ਰੋਕਦੀਆਂ ਹਨ? ਪੈਸੇ ਨੂੰ ਨਿਵੇਸ਼ ਕਰਨ ਤੋਂ ਡਰਦੇ ਹੋ? ਕੱਲ੍ਹ ਤੇ ਟਾਲਦੇ ਰਹਿੰਦੇ ਹੋ? ਪਰ ਅੱਜ ਮੈਂ ਤੁਹਾਨੂੰ ਇਹਨਾਂ ਸਾਰੇ ਡਰਾਂ ਤੋਂ ਮੁਕਤੀ ਦਾ ਰਾਹ ਦੱਸਾਂਗਾ। ਇਹ ਵੀਡੀਓ ਤੁਹਾਡੀ ਜ਼ਿੰਦਗੀ ਬਦਲ ਦੇਵੇਗਾ, ਪਰ ਸ਼ਰਤ ਸਿਰਫ ਇੱਕ ਹੈ, ਤੁਹਾਨੂੰ ਇਸ ਨੂੰ ਪੂਰਾ ਦੇਖਣਾ ਹੋਵੇਗਾ ਅਤੇ ਆਪਣੇ ਦਿਲ ਵਿੱਚ ਉਤਾਰਨਾ ਹੋਵੇਗਾ। ਕੀ ਤੁਸੀਂ ਤਿਆਰ ਹੋ ਆਪਣੇ ਡਰਾਂ ਨੂੰ ਹਰਾਉਣ ਲਈ? ਕੀ ਤੁਸੀਂ ਤਿਆਰ ਹੋ ਗਰੀਬੀ ਦੀ ਜ਼ੰਜੀਰ ਤੋੜਨ ਲਈ? ਜੇ ਹਾਂ, ਤਾਂ ਇਸ ਵੀਡੀਓ ਨੂੰ ਅੱਖਾਂ ਬੰਦ ਕਰਕੇ ਸੁਣੋ। ਹਰ ਇੱਕ ਸ਼ਬਦ ਤੁਹਾਡੇ ਦਿਲ ਵਿੱਚ ਉਤਰੇਗਾ। ਹਰ ਇੱਕ ਲਾਈਨ ਤੁਹਾਨੂੰ ਇੱਕ ਨਵੀਂ ਰੋਸ਼ਨੀ ਦੇਵੇਗੀ। ਮੈਂ ਉਮੀਦ ਕਰਦਾ ਹਾਂ ਇਹ ਚੰਦ ਮਿੰਟ ਤੁਹਾਡੀ ਜ਼ਿੰਦਗੀ ਦੇ ਸਭ ਤੋਂ ਕੀਮਤੀ ਮਿੰਟ ਹੋਣਗੇ। ਤਾਂ ਫਿਰ ਦੇਰ ਕਿਸ ਗੱਲ ਦੀ, ਚਲੋ ਸ਼ੁਰੂ ਕਰੀਏ। ਨੰਬਰ 1, ਨਾਕਾਮੀ ਦਾ ਡਰ। ਨਾਕਾਮੀ ਤੋਂ ਡਰਨਾ ਸਭ ਤੋਂ ਵੱਡੀ ਗਲਤੀ ਹੈ। ਕੀ ਤੁਸੀਂ ਵੀ ਸੋਚਦੇ ਹੋ, ਜੇ ਮੈਂ ਫੇਲ ਹੋ ਗਿਆ ਤਾਂ ਕੀ ਹੋਵੇਗਾ? ਪਰ ਸੱਚ ਤਾਂ ਇਹ ਹੈ, ਨਾਕਾਮੀਆਂ ਬਿਨਾਂ ਕੋਈ ਸਫਲ ਨਹੀਂ ਹੋਇਆ। Elon Musk, Steve Jobs, Ratan Tata ਸਾਰੇ ਨਾਕਾਮੀਆਂ ਤੋਂ ਹੀ ਸਿੱਖ ਕੇ ਅੱਗੇ ਵਧੇ। ਨਾਕਾਮੀ ਤੁਹਾਨੂੰ ਨਹੀਂ, ਤੁਹਾਡੇ ਰਾਹ ਦੀਆਂ ਰੁਕਾਵਟਾਂ ਨੂੰ ਮਾਰਦੀ ਹੈ। ਇਸ ਡਰ ਨੂੰ ਕੱਢੋ ਅਤੇ ਕੋਸ਼ਿਸ਼ ਕਰਨੀ ਸ਼ੁਰੂ ਕਰੋ। ਜਿੰਨਾ ਡਰੋਗੇ, ਓਨਾ ਪਿੱਛੇ ਰਹੋਗੇ। ਹਰ ਨਾਕਾਮੀ ਤੁਹਾਨੂੰ ਸਫਲਤਾ ਦੇ ਇੱਕ ਕਦਮ ਨੇੜੇ ਲੈ ਜਾਂਦੀ ਹੈ। ਡਰ ਨੂੰ ਹਰਾਓ, ਹਿੰਮਤ ਨਾਲ ਅੱਗੇ ਵਧੋ। ਤੁਹਾਡੇ ਵਿੱਚ ਸਫਲ ਹੋਣ ਦੀ ਸ਼ਕਤੀ ਹੈ, ਬਸ ਇਸ ਡਰ ਨੂੰ ਦੂਰ ਕਰੋ। ਅੱਜ ਹੀ ਠਾਣ ਲਓ, ਮੈਂ ਨਾਕਾਮੀ ਤੋਂ ਨਹੀਂ ਡਰਦਾ। ਨੰਬਰ 2, ਬਦਲਾਅ ਦਾ ਡਰ। ਕੀ ਤੁਸੀਂ ਵੀ ਉਹੀ ਪੁਰਾਣੇ ਢੰਗ ਨਾਲ ਜੀ ਰਹੇ ਹੋ ਜੋ ਹੁਣ ਕੰਮ ਨਹੀਂ ਕਰਦਾ? ਦੁਨੀਆ ਤੇਜ਼ੀ ਨਾਲ ਬਦਲ ਰਹੀ ਹੈ, ਪਰ ਤੁਸੀਂ ਅਜੇ ਵੀ ਪਿੱਛੇ ਖੜੇ ਹੋ। ਕੀ ਤੁਸੀਂ ਉਸੇ ਥਾਂ ਤੇ ਅਟਕੇ ਹੋਏ ਹੋ ਜਿੱਥੋਂ ਤੁਸੀਂ ਨਿਕਲਣਾ ਚਾਹੁੰਦੇ ਹੋ? ਬਦਲਾਅ ਤੋਂ ਡਰਨਾ ਆਪਣੇ ਆਪ ਨੂੰ ਸੀਮਿਤ ਕਰਨਾ ਹੈ। ਨਵੀਆਂ ਤਕਨੀਕਾਂ, ਨਵੇਂ ਹੁਨਰ, ਨਵੇਂ ਰਾਹ, ਸਭ ਕੁਝ ਤੁਹਾਡੇ ਲਈ ਹੈ। ਜੇ ਤੁਸੀਂ ਅੱਜ ਵੀ ਨਹੀਂ ਬਦਲੋਗੇ ਤਾਂ ਕੱਲ੍ਹ ਪਛਤਾਓਗੇ। ਯਾਦ ਰੱਖੋ, ਸਫਲ ਲੋਕਾਂ ਨੇ ਬਦਲਾਅ ਨੂੰ ਗਲੇ ਲਗਾਇਆ, ਡਰ ਨੂੰ ਨਹੀਂ। ਤੁਹਾਡੇ ਅੰਦਰ ਵੀ ਉਹੀ ਸ਼ਕਤੀ ਹੈ, ਬਸ ਇਸ ਨੂੰ ਪਛਾਣੋ। ਪੁਰਾਣੀਆਂ ਆਦਤਾਂ, ਪੁਰਾਣੇ ਵਿਚਾਰ, ਪੁਰਾਣੇ ਡਰ, ਇਹਨਾਂ ਨੂੰ ਛੱਡ ਦਿਓ। ਅੱਜ ਹੀ ਫੈਸਲਾ ਕਰੋ, ਮੈਂ ਬਦਲਾਂਗਾ, ਮੈਂ ਵਧਾਂਗਾ, ਮੈਂ ਜਿੱਤਾਂਗਾ। ਕੋਸ਼ਿਸ਼ ਕਰੋ, ਗਲਤੀਆਂ ਕਰੋ, ਸਿੱਖੋ ਅਤੇ ਦੁਬਾਰਾ ਕੋਸ਼ਿਸ਼ ਕਰੋ। ਬਦਲਾਅ ਹੀ ਤਰੱਕੀ ਦੀ ਚਾਬੀ ਹੈ। ਤੁਸੀਂ ਜਿੰਨਾ ਜਲਦੀ ਬਦਲੋਗੇ, ਉਨੀ ਜਲਦੀ ਸਫਲਤਾ ਤੁਹਾਡੇ ਕਦਮ ਚੁੰਮੇਗੀ। ਇਹ ਸਮਾਂ ਤੁਹਾਡਾ ਹੈ, ਇਹ ਮੌਕਾ ਤੁਹਾਡਾ ਹੈ। ਬਦਲੋ, ਵਧੋ ਅਤੇ ਦੁਨੀਆ ਨੂੰ ਦਿਖਾਓ ਕਿ ਤੁਸੀਂ ਕੀ ਕਰ ਸਕਦੇ ਹੋ। ਨੰਬਰ 3, ਲੋਕਾਂ ਦੀ ਰਾਏ ਦਾ ਡਰ। ਕੀ ਤੁਸੀਂ ਵੀ ਲੋਕਾਂ ਦੀਆਂ ਗੱਲਾਂ ਸੁਣ ਕੇ ਆਪਣੇ ਸੁਪਨੇ ਭੁੱਲ ਗਏ ਹੋ? ਜਦੋਂ ਤੁਸੀਂ ਕੁਝ ਨਵਾਂ ਕਰਨਾ ਚਾਹੁੰਦੇ ਹੋ ਤਾਂ ਲੋਕ ਕੀ ਕਹਿੰਦੇ ਹਨ? ਤੂੰ ਇਹ ਨਹੀਂ ਕਰ ਸਕਦਾ, ਇਹ ਤੇਰੇ ਬਸ ਦੀ ਗੱਲ ਨਹੀਂ। ਪਰ ਯਾਦ ਰੱਖੋ, ਲੋਕਾਂ ਦੀਆਂ ਰਾਵਾਂ ਸਿਰਫ ਉਹਨਾਂ ਦੇ ਆਪਣੇ ਡਰ ਹਨ। ਜੋ ਤੁਹਾਡੇ ਤੇ ਹੱਸਦੇ ਹਨ, ਉਹੀ ਤੁਹਾਡੀ ਸਫਲਤਾ ਤੇ ਤਾੜੀਆਂ ਵਜਾਉਣਗੇ। ਸਫਲ ਲੋਕਾਂ ਨੂੰ ਵੀ ਸ਼ੁਰੂ ਵਿੱਚ ਮਜ਼ਾਕ ਉਡਾਇਆ ਗਿਆ ਸੀ, ਪਰ ਉਹਨਾਂ ਨੇ ਲੋਕਾਂ ਦੀਆਂ ਗੱਲਾਂ ਨੂੰ ਨਜ਼ਰਅੰਦਾਜ਼ ਕੀਤਾ ਤੁਹਾਡੀ ਜ਼ਿੰਦਗੀ ਤੁਹਾਡੀ ਹੈ, ਦੂਜਿਆਂ ਦੀ ਨਹੀਂ। ਜੇ ਤੁਸੀਂ ਲੋਕਾਂ ਦੇ ਡਰ ਨੂੰ ਅਪਣਾ ਲਓਗੇ ਤਾਂ ਕਦੇ ਵੀ ਅੱਗੇ ਨਹੀਂ ਵਧ ਸਕੋਗੇ। ਇਸ ਲਈ ਲੋਕਾਂ ਦੀਆਂ ਰਾਵਾਂ ਤੋਂ ਉੱਪਰ ਉੱਠੋ, ਆਪਣੇ ਟਾਰਗੇਟ ਤੇ ਫੋਕਸ ਕਰੋ। ਜੋ ਤੁਸੀਂ ਕਰਨਾ ਚਾਹੁੰਦੇ ਹੋ, ਉਹ ਕਰੋ। ਜੇ ਤੁਹਾਡੇ ਦਿਲ ਵਿੱਚ ਇੱਕ ਖੁਆਹਿਸ਼ ਹੈ ਤਾਂ ਉਸ ਨੂੰ ਪੂਰਾ ਕਰੋ। ਲੋਕਾਂ ਦੇ ਡਰ ਨੂੰ ਆਪਣੇ ਸੁਪਨਿਆਂ ਦਾ ਦੁਸ਼ਮਣ ਨਾ ਬਣਨ ਦਿਓ, ਕਿਉਂਕਿ ਜਦੋਂ ਤੁਸੀਂ ਸਫਲ ਹੋਵੋਗੇ ਤਾਂ ਉਹੀ ਲੋਕ ਤੁਹਾਡੀ ਸਲਾਹ ਲੈਣਗੇ। ਇਸ ਲਈ ਅੱਜ ਹੀ ਫੈਸਲਾ ਕਰੋ, ਲੋਕਾਂ ਦੀਆਂ ਗੱਲਾਂ ਨੂੰ ਨਜ਼ਰਅੰਦਾਜ਼ ਕਰੋ, ਆਪਣੇ ਵਿਸ਼ਵਾਸ ਨੂੰ ਮਜ਼ਬੂਤ ਕਰੋ ਅਤੇ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਲਈ ਅੱਗੇ ਵਧੋ, ਕਿਉਂਕਿ ਤੁਹਾਡੀ ਕਹਾਣੀ ਸਿਰਫ ਤੁਹਾਡੀ ਹੈ ਅਤੇ ਇਸ ਨੂੰ ਸ਼ਾਨਦਾਰ ਬਣਾਉਣ ਦਾ ਹੱਕ ਵੀ ਸਿਰਫ ਤੁਹਾਡਾ ਹੈ। ਨੰਬਰ 4, investment ਦਾ ਡਰ। ਕੀ ਤੁਸੀਂ ਪੈਸੇ ਤਾਂ ਬਚਾਉਂਦੇ ਹੋ ਪਰ investment ਕਰਨ ਤੋਂ ਡਰਦੇ ਹੋ? ਪੈਸੇ ਨੂੰ ਬੈਂਕ ਵਿੱਚ ਪਏ ਰਹਿਣ ਦੇਣਾ ਤੁਹਾਨੂੰ ਕਦੇ ਅਮੀਰ ਨਹੀਂ ਬਣਾਉਂਦਾ। ਅਸਲ ਅਮੀਰ ਲੋਕ ਪੈਸੇ ਨੂੰ ਕੰਮ ਤੇ ਲਗਾਉਂਦੇ ਹਨ, ਨਾ ਕਿ ਸਿਰਫ ਜਮ੍ਹਾਂ ਕਰਦੇ ਹਨ। ਸਟਾਕ ਮਾਰਕੀਟ, ਰੀਅਲ ਐਸਟੇਟ, ਆਪਣਾ ਬਿਜ਼ਨਸ, ਸਿੱਖਿਆ, ਕੋਈ ਵੀ ਰਾਹ ਅਪਣਾਓ। ਛੋਟੀ ਸ਼ੁਰੂਆਤ ਕਰੋ, ਪਰ ਅੱਜ ਹੀ ਕਰੋ। investment ਬਾਰੇ ਸਿੱਖੋ, ਮਾਹਿਰਾਂ ਤੋਂ ਸਲਾਹ ਲਓ, ਗਲਤੀ ਤੋਂ ਨਾ ਡਰੋ। ਹਰ ਨਿਵੇਸ਼ਕ ਕਦੇ ਨਾ ਕਦੇ ਗਲਤੀ ਕਰਦਾ ਹੈ। ਪੈਸੇ ਨੂੰ ਕੰਮ ਤੇ ਲਗਾਓ ਤਾਂ ਜੋ ਇਹ ਤੁਹਾਡੇ ਲਈ ਕੰਮ ਕਰੇ। ਜੇ ਤੁਸੀਂ investment ਨਹੀਂ ਕਰੋਗੇ ਤਾਂ ਪੈਸੇ ਦੀ ਕਮੀ ਦਾ ਡਰ ਤੁਹਾਨੂੰ ਹਮੇਸ਼ਾ ਪਿੱਛੇ ਰੱਖੇਗਾ। ਇਸ ਡਰ ਨੂੰ ਜਿੱਤੋ ਅਤੇ ਆਪਣੇ ਭਵਿੱਖ ਨੂੰ ਸੁਰੱਖਿਅਤ ਬਣਾਓ। ਨੰਬਰ 5, ਸ਼ੁਰੂਆਤ ਕਰਨ ਦਾ ਡਰ। ਤੁਸੀਂ ਕਦੇ ਸੋਚਿਆ ਹੈ, ਮੈਂ ਕੱਲ੍ਹ ਤੋਂ ਸ਼ੁਰੂ ਕਰਾਂਗਾ, ਪਰ ਕੱਲ੍ਹ ਕਦੀ ਨਹੀਂ ਆਉਂਦਾ? ਸਫਲਤਾ ਦਾ ਸਭ ਤੋਂ ਵੱਡਾ ਦੁਸ਼ਮਣ ਹੈ ਇੰਤਜ਼ਾਰ ਕਰਨਾ। ਹਰ ਮਹਾਨ ਸਫ਼ਰ ਦੀ ਸ਼ੁਰੂਆਤ ਇੱਕ ਛੋਟੇ ਕਦਮ ਨਾਲ ਹੁੰਦੀ ਹੈ। ਅੱਜ ਹੀ ਕੋਈ ਇੱਕ ਛੋਟੀ ਜਿਹੀ ਕਾਰਵਾਈ ਕਰੋ। ਜੇ ਤੁਸੀਂ ਲਿਖਣਾ ਚਾਹੁੰਦੇ ਹੋ ਤਾਂ ਅੱਜ ਹੀ ਇੱਕ ਲਾਈਨ ਲਿਖੋ। ਜੇ ਬਿਜ਼ਨਸ ਸ਼ੁਰੂ ਕਰਨਾ ਹੈ ਤਾਂ ਅੱਜ ਹੀ ਪਹਿਲੀ ਯੋਜਨਾ ਬਣਾਓ। ਨਤੀਜਿਆਂ ਦੀ ਚਿੰਤਾ ਨਾ ਕਰੋ, ਸਿਰਫ ਸ਼ੁਰੂ ਕਰੋ। ਹਰ ਛੋਟੀ ਸ਼ੁਰੂਆਤ ਵੱਡੀ ਸਫਲਤਾ ਦੀ ਨੀਂਹ ਬਣਦੀ ਹੈ। ਯਾਦ ਰੱਖੋ, ਬਿਨਾਂ ਸ਼ੁਰੂਆਤ ਕੀਤੇ ਕੋਈ ਮੰਜ਼ਿਲ ਨਹੀਂ ਮਿਲਦੀ। ਅੱਜ ਹੀ ਆਪਣੇ ਡਰ ਨੂੰ ਪਿੱਛੇ ਛੱਡੋ ਅਤੇ ਪਹਿਲਾ ਕਦਮ ਚੁੱਕੋ। ਤੁਹਾਡਾ ਭਵਿੱਖ ਇਸ ਸਮੇਂ ਤੁਹਾਡੇ ਫੈਸਲੇ ਤੇ ਨਿਰਭਰ ਕਰਦਾ ਹੈ। ਸ਼ੁਰੂ ਕਰੋ ਅਤੇ ਦੇਖੋ ਕਿ ਤੁਹਾਡੀ ਹਿੰਮਤ ਤੁਹਾਨੂੰ ਕਿੱਥੇ ਲੈ ਜਾਂਦੀ ਹੈ। ਇਹ ਪੰਜ ਡਰ, ਜੇ ਤੁਸੀਂ ਇਹਨਾਂ ਨੂੰ ਨਹੀਂ ਹਰਾਓਗੇ ਤਾਂ ਤੁਸੀਂ ਹਮੇਸ਼ਾ ਗਰੀਬ ਰਹੋਗੇ। ਪਰ ਅੱਜ ਤੁਸੀਂ ਫੈਸਲਾ ਕਰ ਸਕਦੇ ਹੋ। ਨਾਕਾਮੀ ਤੋਂ ਨਾ ਡਰੋ, ਬਦਲਾਅ ਨੂੰ ਗਲੇ ਲਗਾਓ, ਲੋਕਾਂ ਦੀਆਂ ਗੱਲਾਂ ਨੂੰ ਨਜ਼ਰਅੰਦਾਜ਼ ਕਰੋ, ਨਿਵੇਸ਼ ਕਰੋ ਅਤੇ ਅੱਜ ਹੀ ਸ਼ੁਰੂ ਕਰੋ। ਤੁਹਾਡੇ ਅੰਦਰ ਅਸੀਮਤ ਸ਼ਕਤੀ ਹੈ, ਬਸ ਇਸ ਨੂੰ ਪਹਿਚਾਣੋ ਅਤੇ ਅੱਗੇ ਵਧੋ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਇਆ ਹੈ ਤਾਂ ਲਾਈਕ ਕਰੋ, ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਕਿਉਂਕਿ ਤੁਹਾਡੀ ਸਫਲਤਾ ਹੁਣ ਸਿਰਫ ਤੁਹਾਡੇ ਫੈਸਲੇ ਤੇ ਨਿਰਭਰ ਕਰਦੀ।